ਕਰਪਸ਼ਨ ਕਰਕੇ, ਪੇਪਰ ਲੀਕ ਹੋਣ ਕਰਕੇ NTA ਬੜੀ ਚਰਚਾ ਦੇ ਵਿੱਚ ਹੈ। ਗੱਲ ਕੱਲੀ ਮੈਡੀਕਲ ਦੇ ਵਿੱਚ ਕਰਪਸ਼ਨ ਦੀ ਨਹੀਂ ਹੈ ਕਿ ਕਿਵੇਂ ਪੇਪਰ ਲੀਕ ਹੁੰਦਾ ਹੈ। ਇਹ ਗੱਲ ਵੱਧਦੀ ਵੱਧਦੀ ਅੱਗੇ UGC ਦਾ ਜਿਹੜਾ ਇੱਕ ਐਲੀਜੀਬਿਲਟੀ ਟੈਸਟ ਹੁੰਦਾ ਹੈ, ਉਹਦੇ ਤੱਕ ਪਹੁੰਚ ਗਈ। ਟੈਸਟ ਲਿਆ NTA ਨੇ ਨੈਸ਼ਨਲ ਲੈਵਲ ਦਾ, ਨੈਸ਼ਨਲ ਐਲੀਜੀਬਿਲਟੀ ਟੈਸਟ। ਉਹਦੇ ਵਿੱਚ ਵੀ ਇਹ ਪਤਾ ਲੱਗਿਆ ਕਿ ਪੇਪਰ ਲੀਕ ਹੋ ਗਿਆ। ਟੈਸਟ ਲੈਣ ਤੋਂ ਬਾਅਦ ਉਹ ਟੈਸਟ ਰੱਦ ਕਰ ਦਿੱਤਾ ਗਿਆ। ਫਿਰ ਅਗਲਾ ਟੈਸਟ ਰੱਖਿਆ ਗਿਆ ਜਿਹੜਾ ਕਿ ਸਾਇੰਸ ਨਾਲ ਸੰਬੰਧਿਤ ਸੀਗਾ NTA ਵੱਲੋਂ, ਉਹ ਵੀ NTA ਨੇ ਰੱਦ ਕਰ ਦਿੱਤਾ। NTA ਮਤਲਬ ਇੱਕ ਟੈਸਟ ਲੈਣ ਦੀ ਇੱਕ ਪ੍ਰਾਈਵੇਟ ਏਜੰਸੀ ਬਣੀ ਹੈ, ਨੈਸ਼ਨਲ ਟੈਸਟਿੰਗ ਏਜੰਸੀ। NTA ਨੇ ਸਾਰੇ ਜਿਹੜੇ ਟੈਸਟ ਸੀਗੇ, ਭਾਵੇਂ ਯੂਨੀਵਰਸਿਟੀਆਂ ਦੇ ਵਿੱਚ ਦਾਖਲੇ ਦੀ ਗੱਲ ਹੋਵੇ ਜਾਂ ਵੱਖ-ਵੱਖ ਕਾਲਜਾਂ ਦੇ ਵਿੱਚ ਪ੍ਰੋਫੈਸ਼ਨਲ ਕੋਰਸਾਂ ਦੇ ਵਿੱਚ ਦਾਖਲੇ, ਉਹ ਸਾਰੇ ਟੈਸਟ NTA ਵੱਲੋਂ ਕਰਵਾਏ ਗਏ। ਪਿਛਲੇ ਕਈ ਸਾਲਾਂ ਤੋਂ, ਤਕਰੀਬਨ ਆਪਾਂ ਕਹੀਏ ਕਿ 5-7 ਸਾਲਾਂ ਤੋਂ ਇਹ ਗੱਲ ਪ੍ਰਚਾਰੀ ਗਈ ਹੈ ਕਿ NTA ਬੜੀ ਇੱਕ ਪ੍ਰੋਫੈਸ਼ਨਲ ਏਜੰਸੀ ਹੈ, ਬਹੁਤ ਵਧੀਆ ਤਰੀਕੇ ਦੇ ਨਾਲ ਟੈਸਟ ਲੈਂਦੀ ਹੈ। ਜਦੋਂ ਇਹ ਰੌਲਾ ਪਿਆ ਸੀ, ਉਸ ਸਮੇਂ ਵੀ ਸਾਡੇ ਮਾਨਯੋਗ ਜੋ ਭਾਰਤ ਸਰਕਾਰ ਦੇ ਸਿੱਖਿਆ ਮੰਤਰੀ, ਨਵੇਂ ਸਿੱਖਿਆ ਮੰਤਰੀ ਜੀ ਨੇ, ਉਹਨਾਂ ਨੇ, ਐਜੂਕੇਸ਼ਨ ਮਿਨਿਸਟਰ ਨੇ ਇਹ ਗੱਲ ਕਹੀ ਸੀ ਕਿ NTA ਬਹੁਤ ਵਧੀਆ ਕੰਮ ਕਰ ਰਹੀ ਹੈ। ਪਰੰਤੂ ਪਿਛਲੇ ਕੁਝ ਦਿਨਾਂ ਤੋਂ ਉਹਨਾਂ ਨੇ ਆਪਣੀ ਸਟੇਟਮੈਂਟਸ ਇੱਦਾਂ ਦੀਆਂ ਆਉਣ ਲੱਗੀਆਂ ਕਿ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਖਤ ਸਜ਼ਾ ਦਿੱਤੀ ਜਾਏਗੀ। ਪਟਨੇ ਦੇ ਵਿੱਚ ਖਾਸ ਕਰਕੇ ਉੱਥੋਂ ਦੀ ਇਹਨੂੰ ਰਾਜਨੀਤਿਕ ਤੌਰ ਤੇ ਵੀ ਵੇਖਿਆ ਜਾਣ ਲੱਗਿਆ ਔਰ ਨਾਲ ਦੀ ਨਾਲ ਇਹ ਵੀ ਮੰਗ ਉੱਠਣ ਲੱਗੀ ਹੈ ਕਿ ਜਿਹੜਾ NTA ਹੈ, ਇਹ ਖਤਮ ਹੋਣਾ ਚਾਹੀਦਾ ਹੈ, ਟੈਸਟ ਉਸੇ ਤਰ੍ਹਾਂ ਜਿਵੇਂ ਪਹਿਲਾਂ ਚੱਲਦੇ ਸੀ ਉਹ ਹੋਣ। ਇਸ ਨਾਲ ਸੰਬੰਧਿਤ ਅੱਜ ਮੇਰੇ ਨਾਲ ਕੁਝ ਸਵਾਲ ਕਰ ਰਹੇ ਸੀ ਮੇਰੇ ਖੋਜਾਰਥੀ ਨੇ ਪਰਮਜੀਤ ਸਿੰਘ, ਇਹਨਾਂ ਨੂੰ ਪਿਆਰ ਨਾਲ ਪੰਮਾ ਵੀ ਕਹਿ ਦਿੰਦੇ ਨੇ। ਇਹ ਕੁਝ ਸਵਾਲ ਜਿਹੜੇ ਨੌਜਵਾਨਾਂ ਦੇ, ਵਿਦਿਆਰਥੀਆਂ ਦੇ ਨੇ, ਉਹ ਲੈ ਕੇ ਆਏ ਨੇ। ਜਿਵੇਂ ਪਹਿਲਾ ਸਵਾਲ ਇਹਨਾਂ ਦਾ ਇਹ ਸੀਗਾ ਕਿ ਇਸ ਵਾਰੀ ਤਾਂ PhD ਦਾ ਦਾਖਲਾ ਲੇਟ ਹੋ ਜਾਏਗਾ। ਬਿਲਕੁਲ, ਕਿਉਂਕਿ ਪਹਿਲਾਂ PhD ਦੇ, ਹਾਂ, ਤੁਸੀਂ ਇਹੀ ਗੱਲ ਕਰ ਰਹੇ ਸੀ ਨਾ PhD ਦੇ ਦਾਖਲੇ ਦੇ ਬਾਰੇ। ਪਹਿਲਾਂ PhD ਦੇ ਜਿਹੜੇ ਦਾਖਲੇ ਸੀਗੇ, ਉਹ ਯੂਨੀਵਰਸਿਟੀ ਵੱਲੋਂ ਆਪਣੇ ਪੱਧਰ ਤੇ ਟੈਸਟ ਦੇ ਆਧਾਰ ਤੇ ਲਏ ਜਾਂਦੇ ਸੀ ਜਾਂ NTA ਵੱਲੋਂ ਜਿਹੜਾ UGC ਦਾ ਟੈਸਟ ਸੀਗਾ, JRF ਜਾਂ NET ਪਾਸ, ਉਹਨਾਂ ਤੋਂ ਲਿਆ ਜਾਂਦਾ ਸੀ। ਇਸ ਵਾਰੀ ਕੀ ਹੋਇਆ ਕਿ ਇਹ ਨੋਟਿਸ ਆ ਗਿਆ ਕਿ ਕੋਈ ਵੀ ਯੂਨੀਵਰਸਿਟੀ ਦਾ ਜਿਹੜਾ ਟੈਸਟ ਹੈ, ਉਹ PhD ਦੇ ਲਈ ਯੋਗ ਨਹੀਂ ਹੋਏਗਾ। PhD ਦੇ ਵਿੱਚ ਦਾਖਲੇ ਦੇ ਲਈ ਵੀ ਇੱਕ ਵੱਖਰੀ ਮੈਰਿਟ, ਮਤਲਬ NTA ਨੇ ਤਿੰਨ ਤਰ੍ਹਾਂ ਦੀ ਲਿਸਟ ਜਾਰੀ ਕਰਨੀ ਸੀ। ਇੱਕ ਲਿਸਟ JRF ਦੀ, ਜਿਨ੍ਹਾਂ ਨੂੰ ਸਕਾਲਰਸ਼ਿਪ ਮਿਲਦਾ, ਤੇ ਦੂਸਰੀ ਲਿਸਟ ਐਲੀਜੀਬਿਲਟੀ, ਜਿਹੜੀ ਕਿ ਅਸਿਸਟੈਂਟ ਪ੍ਰੋਫੈਸਰ ਦੇ ਲਈ ਕੈਂਡੀਡੇਟ ਐਲੀਜੀਬਲ ਬਣਦੇ ਨੇ, ਤੇ ਤੀਸਰੀ ਲਿਸਟ ਦੇ ਵਿੱਚ PhD ਦੀ ਸੀਗੀ। ਹੁਣ ਕੱਲਾ ਜਿਵੇਂ ਪਰਮ ਮੈਨੂੰ ਪੁੱਛ ਰਹੇ ਸੀਗੇ ਕਿ ਇਸ ਵਾਰੀ PhD ਦੇ ਦਾਖਲੇ ਲੇਟ ਹੋਣਗੇ, ਤੇ ਇਸ ਵਾਰੀ ਤਾਂ ਸੈਂਟਰਲ ਯੂਨੀਵਰਸਿਟੀ ਦੇ ਵਿੱਚ ਵੀ ਜਿਹੜੇ ਦਾਖਲੇ ਹੋਣੇ ਸੀਗੇ, ਕਲੈਟ ਵਗੈਰਾ, ਕਿਉਂਕਿ NTA ਨੇ ਸਾਰੇ ਦਾਖਲੇ ਸੈਂਟਰਲ ਯੂਨੀਵਰਸਿਟੀਆਂ ਦੇ ਆਪਣੇ ਤੌਰ ਤੇ ਲੈ ਲਏ, ਸੈਂਟਰਲਾਈਜ਼ਡ ਆਲ ਇੰਡੀਆ ਲੈਵਲ ਦੀ ਮੈਰਿਟ ਲਿਸਟ, ਕਿਉਂਕਿ NTA ਉਲਝ ਗਿਆ। ਹੁਣ ਜਦੋਂ ਉਲਝੇਗਾ ਤਾਂ ਲਾਜ਼ਮੀ ਹੈ ਕਿ ਜਿਹੜੇ ਉਹ ਟੈਸਟ ਲੈਣੇ ਨੇ ਉਹਦੇ ਵਿੱਚ ਵੀ, ਕਿਉਂਕਿ ਜਦੋਂ ਤੁਹਾਡੇ ਤੇ ਕੋਈ ਦੋਸ਼ ਲੱਗਣ ਲੱਗ ਜਾਣ, ਹਾਂਜੀ, ਹਨਾ, ਫਿਰ ਤੁਸੀਂ ਉਸ ਤਰ੍ਹਾਂ ਉਸ ਸਪਿਰਿਟ ਦੇ ਨਾਲ, ਉਨੀ ਸਮਰੱਥਾ ਦੇ ਨਾਲ ਕੰਮ ਨਹੀਂ ਕਰ ਸਕਦੇ, ਕਿਉਂਕਿ ਧਿਆਨ ਤੁਹਾਡਾ ਹੋਰ ਪਾਸੇ ਹੈ।
ਬਿਲਕੁਲ ਜੀ, ਇੱਕ ਵਿਦਿਆਰਥੀਆਂ ਨਾਲ ਖਿਲਵਾੜ ਹੀ ਹੈ ਜੀ ਇੱਕ ਤਰ੍ਹਾਂ ਨਾਲ ਵੀ, ਜਿਹੜਾ ਉਹਨਾਂ ਨੇ ਵਾਰ-ਵਾਰ ਇਸ ਤਰ੍ਹਾਂ ਦੇ ਮੁੱਦਿਆਂ ਦਾ ਮੰਨ ਲਓ ਸਾਹਮਣਾ ਕਰਨਾ, ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਜੀ ਉਹਨਾਂ ਨੂੰ।
ਬਿਲਕੁਲ, ਜਿਹੜੇ ਵਿਦਿਆਰਥੀਆਂ ਨੇ, ਹੁਣ ਆਪਾਂ ਮੈਡੀਕਲ ਦੀ ਗੱਲ ਕਰਦੇ ਸੀ, ਜਿਹੜੇ NEET ਟੈਸਟ ਆ, ਪੂਰੇ ਸਾਲ ਭਰ ਤੋਂ ਬੱਚਿਆਂ ਨੇ ਕੋਚਿੰਗ ਲਈ, PG ਦੇ ਵਿੱਚ ਰਹੇ, ਖਰਚਾ ਕੀਤਾ, ਟਿਊਸ਼ਨ ਸੈਂਟਰ ਦੇ ਪੈਸੇ ਭਰੇ ਤੇ ਦਿਨ ਰਾਤ ਇੱਕ ਕਰਕੇ ਕਈ ਵਿਦਿਆਰਥੀ ਤਾਂ ਆਪਣੀ ਨੀਂਦ ਵੀ ਨਹੀਂ ਪ੍ਰੋਪਰ ਲੈ ਸਕੇ ਸੀਗੇ। ਤੁਸੀਂ ਦੇਖੋ ਵੀ ਇੱਕ ਮੈਡੀਕਲ ਜਾਂ ਡਾਕਟਰ ਬਣਨਾ, ਜਿਵੇਂ ਆਪਾਂ ਡਾਕਟਰ ਨੂੰ ਕਹਿੰਦੇ ਰੱਬ ਦਾ ਰੂਪ ਹੈ, ਪ੍ਰੋਫੈਸ਼ਨਲ ਤੁਸੀਂ ਬਣਾਉਣਾ ਹੈ। ਜੇ ਡਾਕਟਰ ਬਣਾਉਣ ਦੇ ਲਈ ਪੇਪਰ ਲੀਕ ਹੋ ਗਿਆ ਤੇ ਉਹ ਕਿੱਦਾਂ ਦੇ ਡਾਕਟਰ ਬਣਨਗੇ? ਇਹ ਤਾਂ ਇੱਕ ਵੱਖਰਾ ਸਵਾਲ ਹੈ, ਹਨਾ, ਕਰਪਸ਼ਨ ਦਾ। ਪਰੰਤੂ ਜਿਹੜੀ ਗੱਲ ਇਹ ਹੈ ਕਿ ਵੀ NTA ਨੂੰ, ਜਿਹਨੂੰ ਅਸੀਂ ਪ੍ਰੋਫੈਸ਼ਨਲ ਇੱਕ ਵਧੀਆ ਏਜੰਸੀ ਕਹਿੰਦੇ ਸੀਗੇ, ਉਹਦੇ ਵਿੱਚ ਭਲਾ ਪੇਪਰ ਲੀਕ ਕਿਉਂ ਹੁੰਦੇ ਨੇ? ਇਹਦਾ ਕਾਰਨ ਕੀ ਹੈ? ਇਹਦਾ ਕਾਰਨ ਇੱਕ ਤਾਂ ਸਰਕਾਰ ਕਹਿ ਰਹੀ ਹੈ ਵੀ ਦੋਸ਼ੀਆਂ ਨੂੰ ਸਖਤ ਸਜ਼ਾ ਦੇਵਾਂਗੇ। ਹੁਣ ਜਿਹੜੇ ਤੁਸੀਂ ਦੋਸ਼ੀ ਇੱਕ ਫੜ ਲਏ ਪਟਨੇ ਦੇ ਜਾਂ ਗੁਜਰਾਤ ਦਾ ਪਤਾ ਲੱਗ ਗਿਆ, ਜਿਹੜੇ ਬਾਕੀ ਥਾਵਾਂ ਤੇ ਨੇ, ਜਿਵੇਂ ਆਪਾਂ ਇਹ ਕਹਿ ਰਹੇ ਸੀਗੇ ਕਿ ਐਪ ਦੇ ਉੱਤੇ ਜਿਹੜੀ ਮਤਲਬ NET ਦਾ ਜਿਹੜਾ ਪੇਪਰ ਹੈ, 5000 ਰੁਪਏ ਤੱਕ ਦਾ, ਵੀ ਤੁਸੀਂ ਆਨਲਾਈਨ 5000 ਰੁਪਏ ਦਿਓ ਤੇ NET ਦਾ ਪੇਪਰ ਤੁਹਾਨੂੰ NTA ਦਾ ਦਊਗਾ।
ਬਾਕੀ ਜਿਨ੍ਹਾਂ ਕੋਲੇ ਪੈਸਾ ਹੈਗਾ ਜੀ, ਉਹ ਤਾਂ ਕਰ ਲੈਣਗੇ, ਫਿਰ ਵੀ ਜਿਹੜਾ ਗਰੀਬ ਆ ਜੀ, ਉਹਨਾਂ ਕੋਲ ਤਾਂ ਪਹੁੰਚਦੇ, ਉਹਨਾਂ ਲਈ ਤਾਂ ਫਿਰ ਰਾਹ ਹੀ ਬੰਦ ਹੋ ਜਾਂਦੇ ਜੀ ਇੱਕ ਤਰ੍ਹਾਂ ਨਾਲ ਜੀ, ਜੇ NTA ਇਸ ਤਰ੍ਹਾਂ ਦਾ ਰੁਖ ਅਪਣਾਉਂਦੀ ਰਹੀ ਜੀ, ਵੀ ਢਿੱਲ ਕਰਦੀ ਰਹੀ ਵੀ ਉਹਨਾਂ ਨੂੰ ਸਜ਼ਾ ਦੇਣ ਖਾਤਰ ਜਾਂ ਕੋਈ ਵੀ ਕਾਰਵਾਈ ਕਰਨ ਖਾਤਰ।
ਹਾਂ, ਜਿਹੜੀ ਤੁਸੀਂ ਗੱਲ ਕਰਦੇ ਹੋ ਵੀ ਗਰੀਬ ਜਨਤਾ ਦਾ, ਜਿਨ੍ਹਾਂ ਦੇ ਕੋਲ ਓਨੇ ਪੈਸੇ ਨਹੀਂ ਗੇ, ਮਤਲਬ ਉਹ ਕਿਸ ਤਰ੍ਹਾਂ ਪ੍ਰਬੰਧ ਕਰੂਗਾ?
ਹਾਂਜੀ, ਹਾਂਜੀ। ਬਿਲਕੁਲ।
ਹਨਾ, ਜਿਹੜੇ ਬੰਦੇ ਨੇ ਆਪਣੀ ਫੀਸ ਵੀ ਕੋਈ ਚੀਜ਼ ਵੇਚ ਕੇ ਭਰੀ ਹੈ, ਹਨਾ, ਜਾਂ ਆਪਣੀ ਮਿਹਨਤ ਮਜ਼ਦੂਰੀ ਦੇ ਨਾਲ ਕੰਮ ਕਰਕੇ ਆਪਣੀ ਸੈਲਫ ਸਟੱਡੀ ਕਰਦਾ, ਉਹਦੇ ਲਈ ਦਿੱਕਤ ਆਏਗੀ।
ਬਿਲਕੁਲ। ਸੈਲਫ ਸਟੱਡੀ ਕਰ ਰਿਹਾ ਜੀ ਜਿਹੜਾ
ਹੁਣ ਗੰਭੀਰ ਮਸਲਾ ਇਹ ਹੈ ਵੀ ਸਰਕਾਰ ਵੀ ਕਹਿ ਰਹੀ ਹੈ ਕਿ ਅਸੀਂ ਦੋਸ਼ੀਆਂ ਨੂੰ ਸਖਤ ਸਜ਼ਾ ਦੇਵਾਂਗੇ।
ਹਾਂਜੀ।
ਤੇ ਮੈਨੂੰ ਇੱਕ ਯੂਨੀਵਰਸਿਟੀ ਦਾ ਟੀਚਰ ਹੋਣ ਦੇ ਨਾਤੇ ਇਹ ਗੱਲ ਲੱਗਦੀ ਹੈ ਕਿ ਗੱਲ ਇਕੱਲੀ ਸਜ਼ਾ ਦੇਣ ਨਾਲ ਨਹੀਂ ਰੁਕਣੀ।
ਬਿਲਕੁਲ।
ਪ੍ਰੋਬਲਮ ਕੀ ਹੈ ਕਿ ਜਿਹੜੇ ਅਸੀਂ ਸਾਰੇ ਸੈਂਟਰਲਾਈਜ਼ ਕਰਤੇ ਟੈਸਟ, ਇੱਕੋ ਏਜੰਸੀ ਨੂੰ ਦੇਤੇ।
ਹਾਂਜੀ।
ਹੁਣ ਇੱਕ ਤਾਂ ਪ੍ਰੋਬਲਮ ਇਹਦੇ 'ਚ ਇਹ ਆ ਗਈ ਕਿ ਜਿਹੜੇ ਟੈਸਟ ਨੇ,
ਹਾਂਜੀ।
ਉਹ ਤਾਂ ਲੈਂਦੀ ਆ ਪ੍ਰਾਈਵੇਟ ਏਜੰਸੀ।
ਹਾਂਜੀ।
ਔਰ ਉਸ ਏਜੰਸੀ ਦੇ ਵਿੱਚ ਜਿਹੜੇ ਕਰਮਚਾਰੀ ਭਰਤੀ ਕੀਤੇ ਗਏ ਨੇ, ਉਹ ਰੈਗੂਲਰ ਨਹੀਂ ਗੇ।
ਹਾਂਜੀ। ਉਹ ਵੀ ਇੱਕ ਤਰ੍ਹਾਂ ਦਾ ਪ੍ਰਾਈਵੇਟ।
ਉਹ ਪ੍ਰਾਈਵੇਟ ਨੇ।
ਹਾਂਜੀ।
ਹੁਣ ਜਦੋਂ ਆਪਾਂ ਇਹ ਦੇਖਦੇ ਹਾਂ ਕਿ ਆਮ ਤੌਰ ਤੇ ਪਿਛਲੇ 1990 ਤੋਂ ਬਾਅਦ ਜਦ ਦੀ ਅਸੀਂ ਪ੍ਰਾਈਵੇਟਾਈਜੇਸ਼ਨ ਦੀ ਪਾਲਿਸੀ ਲਿਆਂਦੀ ਹੈ, ਇਹ ਗੱਲ ਪ੍ਰਚਾਰੀ ਗਈ ਕਿ ਜਿਹੜੇ ਸਰਕਾਰੀ ਕਰਮਚਾਰੀ ਨੇ, ਉਹਨਾਂ ਦੀ ਥਾਂ ਤੇ ਸਾਨੂੰ ਪ੍ਰਾਈਵੇਟ ਜਾਂ ਹਾਇਰਿੰਗ ਕਰਕੇ ਕੰਟਰੈਕਚੁਅਲ ਕੰਮ ਕਰਨਾ ਚਾਹੀਦਾ।
ਹਾਂਜੀ, ਹਾਂ। ਹਾਂਜੀ।
NTA ਨੇ ਸਾਰੇ ਕੰਟਰੈਕਟ ਤੇ ਰੱਖੇ ਹੋਏ ਨੇ।
ਹੁਣ ਜਿਹੜਾ ਇੱਕ ਗਵਰਨਮੈਂਟ EMPLOYEE ਹੈ, ਉਹਦੀ ਇੱਕ ਰਿਸਪੌਂਸਿਬਿਲਿਟੀ ਹੁੰਦੀ ਹੈ, ਕਿਉਂਕਿ ਉਹਦੇ ਮਨ ਦੇ ਵਿੱਚ ਇੱਕ ਡਰ ਹੁੰਦਾ ਕਿ ਮੇਰੀ ਜੌਬ ਚਲੀ ਜਾਏਗੀ। ਤੇ ਜਿਹੜੇ NTA 'ਚ ਕੰਮ ਕਰਦੇ ਨੇ, ਕਿਉਂਕਿ ਇੱਕ ਤਾਂ ਗੱਲ ਪੱਕੀ ਹੈ ਵੀ ਪੇਪਰ ਲੀਕ ਕਿਹਨੇ ਕਰਾਇਆ, ਕੋਈ ਨਾ ਕੋਈ ਤਾਂ NTA ਦਾ ਬੰਦਾ ਹੋਏਗਾ ਨਾ।
ਉਹਨਾਂ ਦੇ ਹੱਥ 'ਚ ਹੀ ਹੋਊਗਾ ਜੀ ਕੋਈ ਨਾ ਕੋਈ
ਹਾਂ, ਫਿਰ ਜਿਹੜਾ ਸਾਡਾ ਐਡਾ ਵੱਡਾ ਕੰਟਰੋਲ, ਜਿੱਥੋਂ ਤੁਸੀਂ ਪ੍ਰੋਫੈਸਰ ਬਣਨੇ ਨੇ, ਜਿੱਥੋਂ ਡਾਕਟਰ ਬਣਨੇ ਨੇ, ਹਨਾ, ਉਹਨਾਂ ਦਾ ਕੰਟਰੋਲ ਤੁਸੀਂ ਕਿਹਦੇ ਹੱਥ ਦੇਤਾ?
ਜਿੱਥੋਂ ਦੇਸ਼ ਦਾ ਭਵਿੱਖ ਬਣਨਾ ਜੀ ਉਹੀ।
ਭਵਿੱਖ ਬਣਨਾ ਹੈ। ਕੰਟਰੋਲ ਕਿਹਦੇ ਹੱਥ ਦੇਤਾ? ਪ੍ਰਾਈਵੇਟ ਅਦਾਰੇ ਦੇ।
ਬਿਲਕੁਲ।
ਪ੍ਰਾਈਵੇਟ ਅਦਾਰੇ ਨੇ ਅੱਗੇ ਕਿਹਦੇ ਤੋਂ ਕੰਮ ਕਰਾਉਣਾ? ਜਿਹਨੂੰ ਘੱਟ ਸੈਲਰੀ ਮਿਲਣੀ ਹੈ, ਕਿਉਂਕਿ ਪ੍ਰਾਈਵੇਟ ਜਿਹੜੇ ਉੱਥੇ NTA 'ਚ ਕੰਮ ਕਰਦੇ ਨੇ ਪ੍ਰੋਫੈਸ਼ਨਲ, ਉਹਨਾਂ ਨੂੰ ਗਵਰਨਮੈਂਟ ਦੇ ਨਾਲੋਂ ਕੰਪੈਰੀਟਿਵਲੀ ਸਹੂਲਤਾਂ ਘੱਟ ਮਿਲਦੀਆਂ ਨੇ, ਕਿਉਂਕਿ ਪ੍ਰਾਈਵੇਟ ਅਦਾਰੇ 'ਚ ਕੰਮ ਕਰਦਾ, ਅੱਜ ਬੰਦਾ ਕੰਮ ਕਰਦਾ, ਕੱਲ੍ਹ ਨੂੰ ਉਹਨੂੰ ਕਹਿਣਗੇ ਤੇਰੀ ਛੁੱਟੀ ਹੈ।
ਬਿਲਕੁਲ।
ਉਹ ਅਜਿਹਾ ਬੰਦਾ ਤਾਂ ਕੁਛ ਨਾ ਕੁਛ ਸੋਚੇਗਾ ਕਿ ਮੈਂ ਆਪਣਾ ਜਿਹੜਾ ਭਵਿੱਖ ਹੈ ਉਹ ਸੁਰੱਖਿਅਤ ਕਰਾਂ, ਜੋ ਮੈਥੋਂ ਕਮਾਈ ਹੁੰਦੀ ਹੈ ਉਹ ਮੈਂ ਕਰਾਂ। ਦੂਸਰੀ ਇੱਕ ਇਹਦੇ ਨਾਲ ਮਸਲਾ ਹੋਰ ਹੈ ਕਿ ਜਿੱਦਾਂ ਆਪਾਂ ਗੱਲ ਕਰਦੇ ਸੀਗੇ ਕਿ ਪ੍ਰਾਈਵੇਟ ਅਦਾਰੇ, ਇੱਕ ਆਮ ਤੌਰ ਤੇ ਗੱਲ ਅਸੀਂ ਕਰਦੇ ਹਾਂ ਕਿ ਜਿਹੜੀ ਟੈਕਨੋਲੋਜੀ ਹੈ, ਇੱਕ ਪੁਰਾਣਾ ਸਿਸਟਮ ਹੁੰਦਾ ਸੀ। ਅਸੀਂ ਵੀ ਪੇਪਰ ਤਕਰੀਬਨ ਯੂਨੀਵਰਸਿਟੀ ਲੈਵਲ ਤੇ ਜਾਂ ਵੱਖ-ਵੱਖ ਕੰਪੀਟੀਸ਼ਨ ਦੇ ਕਰਦੇ ਹਾਂ। ਉੱਥੇ ਕਮੇਟੀ ਹੈ, ਕਮੇਟੀ ਦੇ ਸਾਰੇ ਮੈਂਬਰਾਂ ਨੇ ਉਹਨੂੰ ਸੀਲ ਕਰਨਾ। ਜੇ ਮਤਲਬ ਪੰਜ ਮੈਂਬਰੀ ਕਮੇਟੀ ਹੈ, ਪੰਜ ਬੰਦਿਆਂ ਦੀ ਉੱਥੇ ਸੀਲ ਲੱਗੇਗੀ, ਪੰਜ ਬੰਦਿਆਂ ਦੀ ਹਾਜ਼ਰੀ ਦੇ ਵਿੱਚ ਹੋਣਾ, ਉਹ ਪੰਜੇ ਜ਼ਿੰਮੇਵਾਰ ਨੇ। ਠੀਕ ਹੈ। ਤੇ ਇਹ ਜਿਹੜਾ NTA ਦੇ ਵਿੱਚ ਕੀ ਹੈ, ਕੰਪਿਊਟਰ ਦੇ ਵਿੱਚ ਪਾਸਵਰਡ ਹੈ, ਤੇ ਪਾਸਵਰਡ ਕਿਹਦੇ ਕੋਲ ਰਹਿ ਗਿਆ? ਇੱਕ ਸਿੰਗਲ ਬੰਦੇ ਦੇ ਕੋਲੇ, ਹਨਾ? ਜਿਹਦੇ ਕੋਲੇ ਪਾਸਵਰਡ ਹੈ ਤੇ ਉਹ ਤਾਂ ਕੁਝ ਵੀ ਕਰ ਸਕਦਾ। ਤੇ ਇਸ ਕਰਕੇ ਜਿਹੜੇ ਟੈਸਟ ਜਿਹੜਾ ਲੈਣਾ ਟੈਕਨੋਲੋਜੀ ਦੇ ਨਾਲ, ਠੀਕ ਹੈ, ਟੈਕਨੋਲੋਜੀ ਆਪਣੇ ਆਪ ਦੇ ਵਿੱਚ ਸਾਨੂੰ ਫਾਇਦੇ ਵੀ ਦਿੰਦੀ ਹੈ, ਪਰੰਤੂ ਜੇਕਰ ਅਸੀਂ ਉਹ ਟੈਕਨੋਲੋਜੀ ਨੂੰ ਵਰਤਣ ਦੇ ਲਈ ਐਥੀਕਲੀ ਮਜ਼ਬੂਤ ਨਹੀਂ ਹਾਂ, ਹਨਾ? ਦੂਸਰੀ ਗੱਲ, ਅਸੀਂ ਇਕਨੋਮਿਕਲੀ ਮਜ਼ਬੂਤ ਨਹੀਂ ਹਾਂ। ਜਦੋਂ ਤੁਸੀਂ ਇਕਨੋਮਿਕਲੀ ਜਿਹੜੀ ਰਿਸਪੌਂਸਿਬਿਲਿਟੀ ਦੀ ਗੱਲ ਹੈ, ਇੱਕ ਪ੍ਰਾਈਵੇਟ ਅਦਾਰੇ ਦੀ ਓਡੀ ਵੱਡੀ ਰਿਸਪੌਂਸਿਬਿਲਿਟੀ ਨਹੀਂ ਹੁੰਦੀ ਜਿੱਡੀ ਇੱਕ ਗਵਰਨਮੈਂਟ ਅਦਾਰੇ ਦੀ ਹੁੰਦੀ ਹੈ। ਤੇ ਵੱਧ ਤੋਂ ਵੱਧ ਤੁਸੀਂ ਕੀ ਕਰੋਗੇ? ਜਿਵੇਂ ਪਿੱਛੇ ਜਿਹੇ ਇੱਕ ਗੱਲ ਕੀਤੀ ਕਿ ਤੁਸੀਂ ਡੀਬਾਰ ਕਰ ਦੋਗੇ, ਹਨਾ? ਹੁਣ ਇਸੇ ਕਰਕੇ ਤਾਂ ਇਹ ਗੱਲ ਚੱਲਦੀ ਹੈ ਵੀ NTA ਨੂੰ ਖਤਮ ਕੀਤਾ ਜਾਵੇ। NTA ਨੂੰ ਖਤਮ ਕਰਕੇ ਜਿਹੜੀ ਸਾਡੀ ਪੁਰਾਣੀ ਇੱਕ ਆਪਾਂ ਕਹੀਏ ਕਿ UGC ਦੇ ਵਿੱਚ, ਠੀਕ ਹੈ, UGC ਦੇ ਵਿੱਚ ਸਮੇਂ-ਸਮੇਂ ਸਿਰ ਸਾਨੂੰ ਸੁਧਾਰ ਕਰਨ ਦੀ ਲੋੜ ਹੈ, ਪਰ ਇਹ ਨਹੀਂ ਕਿ ਜਿਹੜੀ ਅਸੀਂ ਲੰਮੇ ਸਮੇਂ ਤੋਂ ਇੱਕ ਸੰਸਥਾ ਡਿਵੈਲਪ ਕੀਤੀ ਹੈ, ਉਹਦਾ ਇੱਕ ਆਪਣਾ ਕਲਚਰ ਹੈ, ਉਹਦਾ ਇੱਕ ਪ੍ਰਬੰਧ ਹੈ, ਉਹ ਪ੍ਰਬੰਧ ਨੂੰ ਤੁਸੀਂ ਬਿਲਕੁਲ ਬਦਲ ਕੇ ਕਿਸੇ ਹੋਰ ਪ੍ਰਬੰਧ ਕੋਲ ਲੈ ਕੇ ਜਾਓਗੇ। ਮੈਂ ਗੱਲ ਕਰ ਰਿਹਾ ਸੀ NET ਦੀ। ਹੁਣ NTA ਇੱਕ ਪ੍ਰਾਈਵੇਟ ਅਦਾਰਾ ਹੈ, ਤੇ ਪ੍ਰਾਈਵੇਟ ਅਦਾਰੇ ਕੀ ਕਰਦੇ? ਕਾਸਟ ਕਟਿੰਗ, ਵੀ ਉਹਨਾਂ ਦੀ ਕੀਮਤ ਘੱਟ ਤੋਂ ਘੱਟ ਹੋਵੇ। ਹੁਣ ਜਿਹੜਾ ਬਣਿਆ ਬਣਾਇਆ ਟੈਸਟ ਜਿਹੜਾ ਰੱਦ ਹੋ ਗਿਆ, ਹਾਂਜੀ, ਵਿਦਿਆਰਥੀਆਂ ਤੋਂ ਫੀਸ ਤਾਂ ਉਹੀ ਲਈ ਹੈ।
ਫੀਸ ਤਾਂ ਲਈ ਜੀ।
ਤੇ ਇਹ ਹਰਜਾਨਾ
ਫੀਸ 'ਚ ਹੀ ਕਰਵਾਉਣਗੇ ਜੀ ਟੈਸਟ ਦੁਬਾਰਾ ਕੀ?
ਹੋਏਗਾ ਤਾਂ ਉਸੇ ਫੀਸ ਤੋਂ।
ਹਾਂਜੀ।
ਪਰੰਤੂ ਤੁਸੀਂ ਇਹ ਦੇਖੋ ਵੀ NTA ਦੇ ਉੱਪਰ ਕਰੋੜਾਂ ਰੁਪਏ ਦਾ ਬੋਝ ਪੈ ਜਾਏਗਾ।
ਬਿਲਕੁਲ ਜੀ, ਜਿਹੜਾ ਪਹਿਲਾਂ ਹੋਇਆ।
ਹਾਂ, ਕਿਉਂਕਿ ਟੈਸਟ ਦੀ ਜਿਹੜੀ ਆਪਾਂ ਇਹ ਦੇਖੀਏ ਕਿ ਟੈਸਟ ਕੰਡਕਟ ਕਰਾਉਣਾ, ਹਾਂਜੀ, ਉਹਦੇ ਅਮਲੇ ਨੂੰ ਮਤਲਬ ਜਿਹੜੇ ਦੇਣਾ, ਢੋਆ ਢੁਆਈ, ਹਾਂਜੀ, ਫਿਰ ਪੇਪਰ ਦੀ ਜਿਹੜੀ ਪ੍ਰਿੰਟਿੰਗ ਕਾਸਟ, ਹਾਂਜੀ, ਫਿਰ ਪੇਪਰ ਸੈਟਿੰਗ ਦੀ ਕਾਸਟ, ਸਾਰੀ ਮੈਨੇਜਮੈਂਟ, ਇਹ ਮਤਲਬ ਇੰਨਾ ਸੌਖਾ ਕੰਮ ਨਹੀਂ ਹੁੰਦਾ। ਹਾਂਜੀ। NTA ਤਕਰੀਬਨ 6 ਮਹੀਨੇ ਦੇ ਵਿੱਚ ਦੋ ਵਾਰੀ ਪੇਪਰ ਲੈਂਦਾ NET ਦਾ। ਹਾਂਜੀ। ਤੇ 6 ਮਹੀਨੇ ਦੀ ਤਿਆਰੀ ਕਰਨੀ ਪੈਂਦੀ ਆ ਉਹਨੂੰ। ਬਿਲਕੁਲ। ਤੇ ਹੁਣ ਤੁਸੀਂ ਇਹ ਸੋਚੋ, ਜਿਹੜੀ ਆਪਾਂ ਪਹਿਲਾਂ ਗੱਲ ਕਰਦੇ ਸੀ, ਹਾਂਜੀ, ਜੇ ਟੈਸਟ ਰੱਦ ਹੋ ਗਿਆ, ਹਾਂਜੀ, ਤੇ ਫਿਰ ਜੇ ਤਾਂ ਉਹਨਾਂ ਕੋਲ ਹੋਰ ਪੇਪਰ ਬਣਿਆ ਹੋਇਆ, ਸੈੱਟ ਹੈਗਾ, ਹਾਂਜੀ, ਉਹਦੇ ਨਾਲ ਕਰਾ ਲੈਣਗੇ, ਪਰੰਤੂ ਫਿਰ ਗਾਰੰਟੀ ਕੋਈ ਨਹੀਂ ਅੱਗੇ ਵੀ ਲੀਕ ਹੋਣ ਦੀ, ਬਿਲਕੁਲ। ਕਿਉਂਕਿ ਉਹ ਸੈੱਟ ਵੀ ਤਾਂ ਉੱਥੇ ਹੀ ਹੈ ਨਾ ਜਿੱਥੋਂ ਪਹਿਲਾਂ ਲੀਕ ਹੋਇਆ।
ਬਿਲਕੁਲ ਜੀ।
ਤੇ ਜੇ ਨਵੇਂ ਸਿਰੇ ਤੋਂ ਸੈੱਟ ਕਰਾਉਣਾ ਪਊਗਾ,
ਫਿਰ ਉਹਦੇ ਟਾਈਮ ਵੀ ਚਾਹੀਦਾ ਜੀ।
ਫਿਰ ਉਹਦੇ ਲਈ ਫਿਰ ਜਿਹੜੇ ਐਕਸਪਰਟਸ ਨੇ, ਸਬਜੈਕਟ ਐਕਸਪਰਟਸ, ਉਹਨਾਂ ਨੂੰ ਦੁਬਾਰੇ ਬੁਲਾਉਣਾ, ਉਹਨਾਂ ਨੇ ਮੀਟਿੰਗਾਂ ਕਰਾਉਣੀਆਂ, ਇੱਕ ਲੰਮਾ ਪ੍ਰੋਸੈਸ ਹੈ। ਇਹ ਤਾਂ ਹੈ ਨਹੀਂ ਵੀ ਚੁਟਕੀ ਦੇ ਨਾਲ ਮਸਲਾ ਹੱਲ ਹੋ ਜਾਏਗਾ। ਬਿਲਕੁਲ। ਤੇ ਹੁਣ ਤੁਸੀਂ ਦੇਖੋ ਵੀ ਨਵੀਂ ਸਰਕਾਰ ਬਣੀ ਹੈ। ਹਾਂਜੀ। ਨਵੀਂ ਸਰਕਾਰ ਦੇ ਬਣਦੇ ਬਣਦੇ ਮਤਲਬ ਇੱਕ ਜਿਹਨੂੰ ਕਹਿੰਦੇ ਵੀ ਪੰਜਾਬੀ ਵਾਲੇ ਕਹਿੰਦੇ ਨਵਾਂ ਚੰਦ ਚਾੜ੍ਹਤਾ। ਹਾਂਜੀ। ਸੋ ਇਹ ਹੁਣ ਜਿਹੜਾ ਵਿਦਿਆਰਥੀਆਂ ਦੇ ਵਿੱਚ ਆਮ ਤੌਰ ਤੇ ਕਹਿੰਦੇ ਵਿਦਿਆਰਥੀਆਂ 'ਚ ਰੋਸ ਹੈ ਜਾਂ ਕੋਰਟ ਦੇ ਸਹਾਰੇ ਚੱਲਦਾ, ਖਾਸ ਕਰਕੇ ਜਿਹੜਾ ਨੀਟ ਦਾ ਵਾਲਾ ਹੈਗਾ ਨਾ ਟੈਸਟ, ਵੀ ਕੋਰਟ ਤੇ ਕੀ ਡਿਸੀਜਨ ਲੈਂਦੀ ਹੈ, ਸੁਪਰੀਮ ਕੋਰਟ ਦੇ ਤੌਰ ਤੇ। ਪਰੰਤੂ ਸਾਨੂੰ ਫਿਰ ਵੀ ਜਿਹੜੀ ਸਾਡੀ ਸਰਕਾਰ ਹੈ, ਉਹਨੂੰ ਘੱਟੋ ਘੱਟ ਇਹ ਸੋਚਣਾ ਚਾਹੀਦਾ, ਜਿਹੜੀ ਤੁਸੀਂ ਪਹਿਲਾਂ ਗੱਲ ਕਰਦੇ ਵੀ ਜਿਹੜਾ ਸਾਡਾ ਯੂਥ ਹੈ, ਹਾਂਜੀ, ਨੌਜਵਾਨ ਹੈ, ਹਾਂਜੀ, ਜਿਵੇਂ ਆਪਾਂ ਕਹੀਏ ਕਿ ਜੇਕਰ ਤੁਸੀਂ ਇੱਕ ਪ੍ਰੋਫੈਸਰ ਗਲਤ ਭਰਤੀ ਕਰ ਦੋਗੇ, ਬਿਲਕੁਲ, ਤਾਂ ਤੁਸੀਂ ਕਈ ਪੀੜ੍ਹੀਆਂ ਤੱਕ ਉਹਦਾ ਨੁਕਸਾਨ ਝੱਲੋਗੇ।
ਬਿਲਕੁਲ ਜੀ।
ਜੇ NTA ਦੇ ਨਾਲ, ਹਾਂਜੀ, ਜਿਹੜੇ ਬੰਦੇ ਐਲੀਜੀਬਲ ਨਹੀਂ ਹੈਗੇ, ਤੁਸੀਂ ਉਹਨਾਂ ਨੂੰ ਐਲੀਜੀਬਲ ਕਰਤਾ, ਉਹ ਅੱਗੇ ਅਸਿਸਟੈਂਟ ਪ੍ਰੋਫੈਸਰ ਬਣ ਗਏ, ਯੂਨੀਵਰਸਿਟੀ ਸਿਸਟਮ 'ਚ ਆ ਗਏ, ਤਾਂ ਉਹ ਅੱਗੇ ਜਾ ਕੇ ਕੀ ਕਰਨਗੇ, ਕਿੱਦਾਂ ਦੇ ਬੱਚਿਆਂ ਨੂੰ ਪੜ੍ਹਾਉਣਗੇ ਤੇ ਉਹਦੇ ਨਾਲ ਸਾਡਾ ਜਿਹੜਾ ਅਸੀਂ ਕਹਿੰਦੇ ਹਾਂ ਭਵਿੱਖ ਕੀ ਬਣੂਗਾ?
ਬਿਲਕੁਲ ਜੀ, ਬਹੁਤ ਗੰਭੀਰ ਮੁੱਦਾ ਜੀ, ਜਿਹੜਾ ਪੇਪਰ ਆਏ ਵਾਰੀ ਕੋਈ ਨਾ ਕੋਈ ਲੀਕ ਹੁੰਦੇ ਰਹਿੰਦੇ ਆ ਜੀ।
ਹਾਂ, ਤੇ ਇਹ ਹੁਣ ਇੱਕ ਕਾਰਨ, ਦੂਸਰਾ ਜਿਹੜਾ ਆਪਾਂ ਪਹਿਲਾਂ ਗੱਲ ਕਰ ਰਹੇ, ਇੱਕ ਤਾਂ ਪ੍ਰਾਈਵੇਟਾਈਜੇਸ਼ਨ ਵਾਲਾ, ਹਾਂਜੀ, ਦੂਸਰਾ ਇੱਕ ਇਹ ਵੀ ਜਦੋਂ ਪਾਵਰ ਸੈਂਟਰਲਾਈਜ਼ ਹੋ ਜਾਂਦੀ ਹੈ। ਬਿਲਕੁਲ। ਇੱਕ BJP government ਇੱਕ ਏਜੰਡਾ ਲੈ ਕੇ ਆਈ ਸੀਗੀ ਕਿ ਇੱਕੋ ਤਰ੍ਹਾਂ ਦਾ ਟੈਸਟ, ਹਾਂਜੀ, ਇੱਕੋ ਤਰ੍ਹਾਂ ਦੀਆਂ ਚੋਣਾਂ, ਇੱਕੋ ਵੇਲੇ ਚੋਣਾਂ, ਸਾਰਾ ਕੁਝ ਇਕਸਾਰ, ਯੂਨੀਫਾਰਮਿਟੀ। ਬਿਲਕੁਲ। ਇਹ ਯੂਨੀਫਾਰਮਿਟੀ ਨੂੰ ਸਾਡੇ ਇਲੈਕਸ਼ਨ ਨੇ ਵੀ ਰੱਦ ਕਰਤਾ ਇੱਕ ਤਰੀਕੇ ਦੇ ਨਾਲ। ਤੇ ਇਹੀ ਯੂਨੀਫਾਰਮਿਟੀ ਸਾਡੀ ਜਿਹੜੀ NTA, national testing agency, ਹਾਂਜੀ, ਉਹਦੇ ਵੀ ਕਮਜ਼ੋਰੀ ਸਾਡੇ ਸਾਹਮਣੇ ਆਈ ਹੈ। ਤੇ ਇਹਦੇ ਲਈ ਸਰਕਾਰਾਂ ਨੂੰ, ਵਿਦਵਾਨਾਂ ਨੂੰ, ਹਾਂਜੀ, ਜਾਂ ਸ਼ੁਭ ਚਿੰਤਕਾਂ ਨੂੰ ਦੁਬਾਰਾ ਗੱਲ ਸੋਚਣੀ ਚਾਹੀਦੀ ਹੈ ਕਿ ਸਾਨੂੰ ਅਜਿਹਾ ਸਿਸਟਮ ਬਣਾਈਏ ਤਾਂ ਕਿ ਕਦੇ ਕੋਈ ਪੇਪਰ ਲੀਕ ਨਾ ਹੋਵੇ ਤੇ ਸਾਡੇ ਜਿਹੜੇ ਨੌਜਵਾਨਾਂ ਦਾ ਭਵਿੱਖ ਹੈ ਉਹ ਸੁਰੱਖਿਅਤ ਰਹੇ।